ਇਸ ਟਾਈਮ ਦੀ ਵੱਡੀ ਖਬਰ, ਗੁਰਾਇਆਂ ਦੇ ਅੱਟਾ ਪਿੰਡ ਦੇ ਗੇਟ ਦੇ ਸਾਹਮਣੇ ਵਾਪਰੇ ਦਰਦਨਾਕ ਹਾਦਸੇ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਐਸਆਈ ਬਾਬਾ ਸਿੰਘ ਨੇ ਦੱਸਿਆ, ਸਵੇਰੇ 7 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। ਪਠਾਨਕੋਟ ਦਾ ਰਹਿਣ ਵਾਲਾ ਹਿਤੇਸ਼ ਸ਼ਰਮਾ ਪੁੱਤਰ ਰਵਿੰਦਰ ਸ਼ਰਮਾ ਵਾਸੀ ਗੁੜਗਾਉਂ ਵਿਖੇ ਨੌਕਰੀ ਕਰਦਾ ਹੈ ਅਤੇ ਉਹ ਆਪਣੀ ਗ੍ਰੈਂਡ ਵਿਟਾਰਾ ਗੱਡੀ ਵਿੱਚ ਪਰਿਵਾਰ ਸਮੇਤ ਗੁੜਗਾਉਂ ਵੱਲ ਜਾ ਰਿਹਾ ਸੀ, ਜਿਸ ਦੀ ਗੱਡੀ ਸਪਲੈਂਡਰ ਮੋਟਰਸਾਈਕਲ ਨਾਲ ਜਾ ਟਕਰਾਈ। ਉਹਨਾਂ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਗੱਡੀ ਦੇ ਵਿੱਚ ਹੀ ਫਸ ਗਿਆ, ਜਦ ਕਿ ਮੋਟਰਸਾਈਕਲ ਸਵਾਰ ਵਿਅਕਤੀ ਹੇਠਾਂ ਡਿੱਗ ਗਿਆ ਤੇ ਗੱਡੀ ਮੋਟਰਸਾਈਕਲ ਨੂੰ ਕਈ ਮੀਟਰ ਤੱਕ ਅੱਗੇ ਲੈ ਆਈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਝਲਮਲ ਸਿੰਘ ਵਾਸੀ ਪਿੰਡ ਰੁੜਕਾ ਖੁਰਦ ਗੁਰਾਇਆਂ ਵਜੋਂ ਹੋਈ ਹੈ। ਪੁਲਿਸ ਵੱਲੋਂ ਦੋਵੇਂ ਵਾਹਨ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਰਾਜ ਕੁਮਾਰ ਹੈ।
ਰਾਜਵੀਰ, ਕੀ ਹੋਇਆ ਸੀਗਾ ਜਦੋਂ ਤੁਸੀਂ ਇੱਥੇ ਦੇਖਿਆ ਐਕਸੀਡੈਂਟ ਜਦੋਂ ਹੁੰਦਾ?
ਇਹ ਗੱਡੀ ਉਧਰੋਂ ਆਂਡੀ ਸੀ ਤੇਜ਼ੀ ਨਾਲ।
ਕਾਫੀ ਸਪੀਡ ਤੇ ਸੀ।
ਹਾਂ, ਕਾਫੀ ਸਪੀਡ ਸੀ। ਇਹ ਭਾਈ ਸਾਹਿਬ ਬਾਹਰ ਹੀ ਖੜੇ ਸੀਗੇ, ਇਹਨਾਂ ਦਾ ਐਂਬੂਲੈਂਸ, ਮੈਂ ਵੀ ਐਂਬੂਲੈਂਸ ਚਲਾਉਣਾ ਵਾ।
ਹਾਂ ਹਾਂ
ਉਹਨਾਂ ਦਾ ਗੱਡੀ ਦਾ ਅਨਬੈਲੈਂਸ ਹੋ ਗਿਆ ਜਾਂ ਸ਼ਾਇਦ ਇਹਨੂੰ ਨੀਂਦ ਆ ਗਈ ਹੋਵੇ।
ਹਾਂ, ਹੋ ਸਕਦਾ।
ਹੋ ਸਕਦਾ ਨੀਂਦ ਆਏ, ਕੋਈ ਲੰਬਾ ਸਫ਼ਰ ਹੈ, ਜੰਮੂ ਦੀ ਗੱਡੀ ਹੈ। ਡਿੱਪਰ ਖੜਾ ਸੀ, ਡਿੱਪਰ ਆਲਰੇਡੀ ਪੈਂਚਰ ਲੱਗਾ ਸੀ, ਇਹ ਰਾਤ ਦਾ ਹੀ ਖੜਾ ਵਾ, ਇਹ ਵਿੱਚ ਆ ਕੇ ਵੱਜਾ ਤੇਜ਼ੀ ਨਾਲ।
ਤੇ ਜਦੋਂ ਐਕਸੀਡੈਂਟ ਹੁੰਦਾ, ਕਿੰਨੇ ਜਣੇ ਸਵਾਰ ਸੀ ਕਾਰ 'ਚ?
ਇਹਦੇ ਵਿੱਚ ਚਾਰ ਜਣੇ ਸੀਗੇ। ਬੱਚਿਆਂ ਨੂੰ ਅਸੀਂ ਪਹਿਲਾਂ ਕੱਢ ਲਿਆ ਸੀਗਾ। ਜਨਾਨੀ ਦੀ ਹਾਲਤ ਬੱਚੇ ਠੀਕ ਹੈ, ਜਨਾਨੀ ਦੀ ਹਾਲਤ ਥੋੜੀ ਗੰਭੀਰ ਹੈ, ਉਹ ਸਿਰ ਨੂੰ ਸੱਟ ਵੱਜ ਗਈ ਹੈ, ਪੈਰ ਟੁੱਟ ਗਿਆ।
ਬੱਚੇ ਠੀਕ ਹੈਗੇ ਨੇ?
ਬੰਦਾ ਸਹੀ ਹੈ, ਬੰਦੇ ਨੂੰ ਹੋਸ਼ ਹੈਗੀ ਹੈ, ਜਨਾਨੀ ਨੂੰ ਹੋਸ਼ ਨਹੀਂ ਹੈਗੀ ਹੈ।
ਜਨਾਨੀ ਨੂੰ ਹੋਸ਼ ਨਹੀਂ ਹੈ। ਬੰਦਾ ਗੱਲਬਾਤ ਕਰ ਰਿਹਾ?
ਤੇ ਜਨਾਨੀ ਨੂੰ ਹਾਂ, ਬੰਦਾ ਗੱਲ
ਕੁਝ ਦੱਸਿਆ ਉਹਨੇ ਆਪਣੇ ਬਾਰੇ ਦੇ ਵਿੱਚ, ਕਿੱਥੋਂ ਆ ਰਹੇ ਸੀ?
ਉਹਨੇ ਇਹ ਦੱਸਿਆ ਕਿ ਇਹ ਜੰਮੂ ਦਾ ਛੁੱਟੀਆਂ ਕੱਟ ਕੇ ਆ ਰਹੇ ਸੀਗੇ, ਉਹਨੇ ਇਹਨੇ ਡਿਊਟੀ ਜਾਣਾ ਸੀ, ਇਹਨੇ ਚੰਡੀਗੜ੍ਹ ਡਿਊਟੀ ਸੀ, ਇਹਨੇ ਡਿਊਟੀ ਜਾਣਾ ਸੀਗਾ।
ਅੱਛਾ, ਚੰਡੀਗੜ੍ਹ ਡਿਊਟੀ ਸੀ। ਚੰਡੀਗੜ੍ਹ ਡਿਊਟੀ ਤੇ। ਓਕੇ, ਠੀਕ।
ਹਾਂਜੀ।
ਐਕਸੀਡੈਂਟ ਹੈ।
ਭਾਜੀ, ਘੰਟਾ ਕੁ ਹੋਇਆ। ਮੈਂ ਉਧਰੋਂ ਆਇਆ, ਆ ਕੇ ਬੋਲਟ ਟੁੱਟ ਗਿਆ ਇਹਦੇ ਗੱਡੀ ਦੇ।
ਹਾਂ ਹਾਂ ਹਾਂ।
ਅਸੀਂ ਬੋਲਟ ਬਦਲੀ ਕਰ ਰਹੇ ਸੀਗੇ। ਬੋਲਟ ਬਦਲੀ ਕਰਦੇ ਰੋਡ ਵੀ ਬੰਦ ਕੀਤਾ ਆ। ਅਸੀਂ ਤਾਂ ਕੰਮ ਕਰ ਰਹੇ, ਥੱਲੇ ਲਿਆ ਕੇ ਪਿੱਛੇ ਮਾਰੀ ਆ, ਜੱਕ ਲੱਗਾ ਦੇ ਲਓ।
ਤੇ ਕਿੰਨੇ ਜਾਣੇ ਸਵਾਰ ਸੀ ਕਾਰ ਦੇ ਵਿੱਚ, ਕਿੱਥੋਂ ਆ ਰਹੇ ਸੀ, ਕੁਝ ਪਤਾ ਲੱਗਾ?
ਭਾਜੀ, ਇੰਨਾ ਨਹੀਂ ਪਤਾ ਮੈਨੂੰ, ਨਹੀਂ ਕਹਾਂ ਕਿੱਥੋਂ ਆਏ ਕਿੱਥੋਂ ਨਹੀਂ।
ਭਾਈ, ਕਿੰਨੇ ਵਜੇ ਦੀ ਘਟਨਾ ਹੈਗੀ ਇਹ?
ਭਾਜੀ, ਅੱਧਾ ਪੌਣਾ ਘੰਟਾ ਹੋ ਗਿਆ ਕਾਰ ਲੱਗੀ ਨੂੰ ਤੇ ਘੰਟਾ ਹੋ ਚੱਲਾ ਤਕਰੀਬਨ।
ਵੈਸੇ ਬੰਦੇ ਠੀਕ ਹੈ ਸਾਰੇ?
ਬੰਦੇ ਕੱਢੇ ਤਾਂ ਹੈਗੇ, ਹੁਣ ਪਤਾ ਨਹੀਂ ਠੀਕ ਸੀਰੀਅਸ ਆ ਵੈਸੇ।
ਸੁਨੀਲ ਭਾਜੀ, ਐਕਸੀਡੈਂਟ ਹੋਇਆ, ਕੀ ਘਟਨਾ ਬਾਰੇ ਹੋਇਆ, ਹਜੇ ਤੱਕ ਜਾਣਕਾਰੀ ਮਿਲੀ ਹੈ?
ਜਾਣਕਾਰੀ ਇਹ ਟਰੱਕ ਆਪਣੇ ਟਿੱਪਰ ਖਰਾਬ ਹੋਇਆ ਪਿਆ ਸੀਗਾ, ਇੱਥੇ ਪੈਂਚਰ ਹੋਇਆ ਸੀ ਤੇ ਪਿੱਛੋਂ ਲਿਆ ਕੇ ਅਸੀਂ ਖੜੇ 'ਚ ਮਾਰ ਦਿੱਤੀ ਲਿਆ ਕੇ ਨੇ ਗੱਡੀ ਲਿਆ ਕੇ, J&K ਦੀ ਗੱਡੀ ਹੈ।
ਹੁਣ ਤੱਕ ਦੀ ਕੀ ਸਥਿਤੀ, ਕਿੰਨੇ ਲੋਕ ਸਵਾਰ ਸੀਗੇ, ਕਿੰਨਿਆਂ ਦੇ ਇੰਜਰਡ ਹੋਏ ਜਾਣੇ?
ਇਹਦੇ ਵਿੱਚ ਇੱਕ ਲੇਡੀਜ਼ ਸੀ, ਇੱਕ ਜੈਂਟ ਸੀਗਾ, ਬੱਚੇ ਵੀ ਸੀਗੇ ਨਾਲ ਸੀਗੇ।
ਲੇਡੀ ਤੇ ਜ਼ਿਆਦਾ
ਉਹ ਲੇਡੀਜ਼ ਜ਼ਿਆਦਾ ਸੱਟ ਲੱਗੀ ਹੈ।
ਇਹ ਗੱਡੀ ਕਿੱਥੋਂ ਆ ਰਹੀ, ਕਿੱਥੇ ਜਾ ਰਹੀ ਹੈ?
ਇਹ J&K ਤੋਂ ਆਈ, ਹਲੇ ਦੇਖ ਪਤਾ ਕਰਦੇ ਹਾਂ ਜਾ ਕੇ, ਹਲੇ ਤਾਂ ਗੱਡੀ ਗੁੱਡੀ ਚੁਕਾਉਣ ਲੱਗੇ ਆਪਾਂ ਹੁਣ।
ਕੋਈ ਸੀਆਰਪੀਐਫ ਦਾ ਜਵਾਨ ਸੀਗਾ ਪਤਾ ਲੱਗਿਆ?
ਹਾਂ, ਸੀਆਰਪੀਐਫ ਦਾ ਸੀਗਾ ਮਨੀਸ਼ ਕੁਮਾਰ ਹੌਲਦਾਰ ਆ।
ਇਹ ਪਤਾ CRP ਦਾ ਹੀ ਹੈ,
ਕੀ ਨਾਮ ਹੈ?
ਮਨੀਸ਼ ਕੁਮਾਰ।
ਮਨੀਸ਼ ਕੁਮਾਰ ਜੀ।
ਉਹਦੀ।
ਅੱਛਾ, ਠੀਕ। ਭਾਈ, ਕੀ ਕਰ ਰਹੇ ਹੋ?
ਫਿਲਹਾਲ ਤਾਂ ਕ੍ਰੇਨ ਮੰਗਾਈ ਹੈ, ਪਹਿਲਾਂ ਗੱਡੀ ਸਾਈਡ ਤੇ ਕਰਵਾਵਾਂਗੇ ਪਹਿਲਾਂ, ਉਸ ਤੋਂ ਬਾਅਦ ਫਿਰ ਬਿਆਨ ਲੈਂਦੇ ਆਪਾਂ।
ਠੀਕ ਹੈ।
ਬਿਆਨ ਲੈ ਕੇ ਜੋ ਅਗਲੀ ਕਾਰਵਾਈ ਬਣਦੀ ਹੋਈ ਜਿੱਦਾਂ ਉਹ ਕਰ ਦਾਂਗੇ ਆਪਾਂ।
ਡਰਾਈਵਰ ਦੇ ਬਿਆਨ ਲੈ ਲਏ ਟਿੱਪਰ ਦੇ ਵਿੱਚ?
ਨਹੀਂ, ਹਾਲੇ ਨਹੀਂ ਲੈ ਕੇ ਕਿਸੇ ਹਾਲੇ ਖੜਾ ਹੀ ਟਿੱਪਰ ਇੱਥੇ ਖੜੇ ਹਾਲੇ।